ਇੱਕ ਬੀਬੀ ਕਹਿੰਦੇ ਰੇਨੀ ਤੇ ਕੋਈ ਮੋਹ ਪ੍ਰੇਮ ਦਾ ਚੱਕਰ ਸੀਗਾ, ਮੋਹ ਪ੍ਰੇਮ ਨੇਪਰੇ ਨਹੀਂ ਚੜ੍ਹਿਆ ਅਤੇ ਬੀਬੀ ਨੇ ਥੋੜ੍ਹਾ ਦੂਜੇ ਪਾਸੇ ਨੂੰ ਦਿਮਾਗ ਲਾ ਲਿਆ। ਉਹ ਬੰਬ ਦੀਆਂ ਧਮਕੀਆਂ, ਇੱਥੇ ਫਲਾਣੀ ਥਾਂ 'ਤੇ ਬੰਬ ਹੈ ਜੀ, ਫਲਾਣੀ ਥਾਂ 'ਤੇ ਬੰਬ ਆ, ਉਹਦੀਆਂ ਧਮਕੀਆਂ ਦੇਣ ਲੱਗ ਗਈ। ਕਹਿੰਦੇ ਵੀ ਇੱਕੀ ਕਾਲਸ, ਇੱਕੀ ਜਗ੍ਹਾ 'ਤੇ ਉਹਨੇ ਕਾਲਸ ਇੱਦਾਂ ਦੀਆਂ ਕੀਤੀਆਂ ਬੰਬ ਦੀ ਧਮਕੀ ਵਾਲੀਆਂ। ਚਲੋ ਫੜੀ ਗਈ ਹੈ, ਗ੍ਰਿਫਤਾਰ ਹੋ ਗਈ, ਪਰ ਇਹ ਮਸਲਾ ਕੀ ਹੈ? ਕਈ ਵਾਰੀ ਦਿਮਾਗ ਦੇਖੋ, ਚੈਟ ਜੀ ਪੀ ਟੀ ਵਾਲੀ ਗੱਲ ਹੀ ਤੁਸੀਂ ਲਾ ਲਓ, ਕਿੱਧਰ ਨੂੰ ਚੱਲ ਜਾਂਦਾ।
ਉਹ ਗਾਣਾ ਸੀਗਾ ਨਾ, ਬੇਖੁਦੀ ਮੇ ਸਨਮ ਉੱਠ ਗਏ ਜੋ ਕਦਮ, ਬਸ ਇਹੀ ਹੁੰਦਾ ਸੀ।
ਹੂੰ ਜੀ।
ਵੈਸੇ ਤੇ ਉਹ ਬੀਬੀ ਨੇ ਗੁਨਾਹ ਕਰ ਲਿਆ, ਰੇਨੀ ਡਿਸੂਲਜਾ ਸ਼ਾਇਦ ਨਾਮ ਹੈ, ਜੋਸ਼ੀਲਡਾ, ਓ ਸੌਰੀ ਜੋਸ਼ੀਲਡਾ, ਰੇਨੀ ਜੋਸ਼ੀਲਡਾ, ਹਾਂਜੀ ਹਾਂਜੀ ਹਾਂਜੀ, ਹਾਂ ਰੇਨੀ ਜੋਸ਼ੀਲਡਾ।
ਜੋ ਸ਼ੀਲਡ ਹੈ ਸ਼ਾਇਦ ਜੀ, ਹਾਂਜੀ, ਨਾਮ ਟੇਢਾ ਜਿਹਾ ਥੋੜ੍ਹਾ ਜਿਹਾ। ਜੀ।
ਤਾਂ ਉਹ ਉਹਨੇ ਮਤਲਬ ਕਿ ਬਹੁਤ ਪੜ੍ਹੀ ਲਿਖੀ ਕੁੜੀ, ਇੰਜੀਨੀਅਰਿੰਗ ਰੋਬੋਟਿਕ ਦੇ ਵਿੱਚ ਵੀ ਸ਼ਾਇਦ ਉਹਦੀ ਡਿਗਰੀ ਹੈ।
ਹਾਂਜੀ। ਸੀਨੀਅਰ ਕੰਸਲਟੈਂਟ ਕਹਿੰਦੇ ਸੀ ਉਹ ਕਿਸੇ ਕੰਪਨੀ ਦੇ ਵਿੱਚ, ਮਲਟੀਨੈਸ਼ਨਲ ਕੰਪਨੀ ਦੇ ਵਿੱਚ।
ਹਾਂਜੀ, ਬਹੁਤ ਵੱਡੀ ਕੰਪਨੀ 'ਚ। ਉੱਥੇ ਪਿਆਰ ਹੋ ਗਿਆ ਨਾ ਡੁੱਬੜੀ ਨੂੰ, ਮੁਹੱਬਤ ਕਰ ਬੈਠੀ।
ਹੂੰ ਜੀ। ਹੂੰ
ਉਹ ਜਦੋਂ ਮੁਹੱਬਤ ਕਰ ਬੈਠੀ ਤੇ ਜਿਹੜਾ ਅੱਗੇ ਸੀ ਦਿਵਜ ਪ੍ਰਭਾਕਰ, ਸ਼ਾਇਦ ਉਹਦਾ ਕੁਛ ਐਸਾ ਨਾਮ ਸੀ, ਉਹ ਚੰਦਰਾ ਪ੍ਰਭਾਵਿਤ ਨਹੀਂ ਹੋਇਆ ਉਹਦੇ ਤੋਂ, ਪਤਾ ਨਹੀਂ ਕੀ ਉਹਦੇ ਕੀ ਹਿਸਾਬ ਕਿਤਾਬ ਹੋਣਾ।
ਜੀ।
ਮੈਂ ਵੈਸੇ ਨਾ ਇੱਥੇ ਬੱਚਿਆਂ ਨੂੰ ਵੀ ਕਹਿੰਦਾ ਹੁੰਦਾ ਕਿ ਯਾਰ ਪਿਆਰ ਜਿਹੜਾ ਹੁੰਦਾ ਨਾ, ਮੈਨੂੰ ਇੱਕ ਦਿਨ ਗੁਰਪ੍ਰੀਤ ਘੁੱਗੀ ਹੋਰਾਂ ਦੀ ਰੀਲ ਸੁਣਨ ਨੂੰ ਮਿਲੀ, ਵੇਖਣ ਨੂੰ ਮਿਲੀ।
ਜੀ। ਹੂੰ
ਮੈਂ ਕਿਉਂਕਿ ਇੱਦਾਂ ਦੀਆਂ ਚੀਜ਼ਾਂ ਦੇਖਦਾ ਤੇ ਐਲਗੋਰਿਦਮ 'ਚ ਵੀ ਇੱਦਾਂ ਦੀਆਂ ਚੀਜ਼ਾਂ ਹੁੰਦੀਆਂ, ਤੇ ਮੇਰਾ ਲਿਮਟਿਡ ਜਿਹਾ ਸਰਕਲ ਹੈ ਜਿਹੜਾ, ਉਹ ਅਸੀਂ ਇੱਕ ਦੂਜੇ ਨੂੰ ਆਦਾਨ ਪ੍ਰਦਾਨ ਵੀ ਇੱਦਾਂ ਦੀਆਂ ਕਰਦੇ।
ਬਿਲਕੁਲ ਬਿਲਕੁਲ ਜੀ।
ਤਾਂ ਉਹ ਕਹਿ ਰਹੇ ਸੀ ਕਿ ਮੈਂ ਜਿਹਨੂੰ ਵੀ ਪਿਆਰ ਕਰਦਾ ਨਾ, ਬੇਸ਼ਰਤ ਪਿਆਰ ਕਰਦਾ।
ਹੂੰ
ਉਹ ਕੀ ਕਰਦਾ, ਉਹ ਮੈਨੂੰ ਪਸੰਦ ਕਰਦਾ ਨਾ ਪਸੰਦ ਕਰਦਾ, ਉਹਦਾ ਮੈਟਰ ਹੈ।
ਪਿਆਰ ਦਾ ਸ਼ਾਇਦ ਮਿੰਟੂ ਜੀ ਅਰਥ ਵੀ ਇਹੋ ਹੀ ਹੁੰਦਾ ਹੈ।
ਵੀ ਮੈਂ ਮਤਲਬ ਕਿ ਉਹਦੇ 'ਚ ਮੈਂ ਕਮੀਆਂ ਖਾਸੀਅਤਾਂ ਨਹੀਂ ਦੇ, ਮੈਨੂੰ ਗੱਲ ਬਹੁਤ ਜਚੀ ਸਾਹਿਬ।
ਹੂੰ ਜੀ।
ਪਿਆਰ ਇਹੀ ਚੀਜ਼ ਹੁੰਦੀ ਹੈ। ਤੇ ਚੰਦਰੀਏ ਤੁਹਾਨੂੰ ਵੇਖ ਵੇਖ ਕੇ ਜੀ ਲਾ ਜੇ ਨਹੀਂ ਪਿਆਰ ਕਰਦੀ ਹੈ, ਘਰ ਕਿਤੇ ਹੋਰ ਵਸਾ ਕੇ ਵੀ ਇੱਕ ਯਾਦ ਵਸਾਈ ਜਾ ਸਕਦੀ ਹੈ ਕਿ ਠੀਕ ਹੈ ਯਾਰ, ਕੋਈ ਬੰਦਾ ਮੈਨੂੰ ਬਹੁਤ ਲਾਇ ਮਤਲਬ ਕਿ ਮੇਰੇ ਦਿਲ ਨੂੰ ਬਹੁਤ ਲਾਇਕ ਸੀਗਾ।
ਹੂੰ ਜੀ ਜੀ ਜੀ। ਬਿਲਕੁਲ। ਹੂੰ
ਕਿਆ ਯਾਰ ਇਹ ਚੀਜ਼ਾਂ ਇੰਨੇ ਪੜ੍ਹੇ ਲਿਖੇ ਲੋਕ ਨਹੀਂ ਸਮਝ ਰਹੇ, ਪਰ ਸ਼ਾਇਦ ਕੁਝ ਬੰਦੇ ਜ਼ਿਆਦਾ ਪੜ੍ਹੇ ਹੋਣ, ਘੱਟ ਪੜ੍ਹੇ ਹੋਣ, ਉਹ ਮਤਲਬ ਕਿ ਇਹਨਾਂ ਚੀਜ਼ਾਂ ਤੇ ਆਪਣਾ ਕੰਟਰੋਲ ਨਹੀਂ ਰੱਖਦੇ।
ਸ਼ਾਇਦ ਇਹੋ ਜਿਹੇ ਪਿਆਰ ਜਾਂ ਇਹੋ ਜਿਹੇ ਕਹਿ ਲਓ ਵੀ ਤਿਆਗ ਹੀ ਮਿਸਾਲਾਂ ਬਣਦੇ।
ਸੱਟ ਵੱਜਦੀ ਆ, ਠੇਸ ਵੱਜਦੀ ਆ। ਯਾਰ ਮੈਂ ਕਹਿੰਦਾ ਕਿ ਰਿਜੈਕਸ਼ਨ ਨਾ ਸੁਣਨ ਦੀ ਆਦਤ ਪਾਓ। ਇੱਕ ਤੇ ਨਾ ਕਰਨਾ ਬਹੁਤ ਜ਼ਰੂਰੀ।
ਜੀ।
ਮੈਂ ਬਹੁਤ ਜ਼ਿੰਦਗੀ 'ਚ ਘਾਟੇ ਖਾਦੇ ਸਭ, ਨਾ ਨਹੀਂ ਕਰ ਸਕਿਆ ਸਭ।
ਹੂੰ ਹੂੰ
ਕਿਸੇ ਨੇ ਕਿਹਾ ਯਾਰੀ ਲਈ ਆ ਚੱਲਣਾ ਕਰਨਾ ਕਾਂਡ, ਚੱਲ ਐਸਾ ਕਾਂਡ ਕੀਤਾ ਕਿ ਛੱਬੀ ਸਾਲ ਸਤਾਈ ਸਾਲ ਹੋ ਗਏ ਮੁਕੱਦਮਾ ਭੁਗਤੇ ਨੂੰ।
ਜੀ।
ਕੋਈ ਆਪਦਾ ਕੋਈ ਰੌਲਾ ਹੀ ਨਹੀਂ। ਯਾਰੀ ਦੋਸਤੀ ਪਿੱਛੇ ਕਿਸੇ ਦਾ ਨੁਕਸਾਨ, ਚੱਲ ਆ ਚੱਲੀਏ ਲਾਉਣਾ ਜੁਗਾੜ, ਚੱਲ ਬਈ, ਠੀਕ ਹੈ ਨਾ।
ਹੂੰ
ਜੇ ਨਾ ਕਰ ਦਿੰਦਾ ਤੇ ਸ਼ਾਇਦ ਕਿਤੇ ਦਾ ਹੋਰ ਕਿਤੇ ਪਹੁੰਚਿਆ ਹੁੰਦਾ।
ਹੂੰ ਜੀ।
ਬੜੇ ਮੌਕਿਆਂ ਤੇ ਨਾ ਨਹੀਂ ਕਰ ਸਕਿਆ ਮੈਂ।
ਪਰ ਹੁਣ ਸਮਝ ਆਈ ਕਿ ਨਹੀਂ, ਵੇਲੇ ਸਿਰ ਨਾ ਕਰ ਦਿਓ ਕਿ ਨਹੀਂ ਯਾਰ ਨਾਰਾਜ਼ਗੀ ਹੈ ਤੇ ਜਾਓ।
ਜੀ।
ਤੇ ਦੂਜੀ ਗੱਲ, ਨਾ ਸੁਣਨ ਦੀ ਆਦਤ ਪਾਉਣੀ ਚਾਹੀਦੀ ਹੈ, ਰਿਜੈਕਸ਼ਨ ਝੱਲਣ ਦੀ ਸਮਰੱਥਾ ਹੋਣੀ ਚਾਹੀਦੀ ਹੈ।
ਹੂੰ।
ਕੋਈ ਰਿਜੈਕਟ ਕਰਦਾ ਨਾ ਤਾਂ ਦਿਲ ਤੇ ਨਾ ਲਾਓ, ਇਹ ਦੇਖੋ ਕਿ ਕਿਉਂ ਕਰ ਰਿਹਾ ਹੈ। ਨਾ ਸੁਣਨ ਦੀ ਆਦਤ ਪਾ ਲਓਗੇ ਨਾ, ਰਿਸ਼ਤੇ ਵੀ ਵਿਗੜਨਗੇ ਨਹੀਂ।
ਹੂੰ। ਬਿਲਕੁਲ।
ਠੀਕ ਹੈ ਨਾ ਜੀ। ਸੋ ਇਹ ਕੁੜੀ ਕਿਤੇ ਟੁੱਟ ਗਈ ਕਿ ਬਈ ਇਹ ਤੇ ਚੰਦਰਾ ਮੋਹ ਖੋਰ ਹੋ ਗਿਆ ਤੇ ਮੋਹ ਤੋੜ ਹੋ ਗਿਆ ਤੇ ਤੇ ਪੱਠੀ ਨਹੀਂ ਪਾ ਰਿਹਾ।
ਜੀ।
ਬਾ ਉਹਨੇ ਚੱਕ ਕੇ ਤੇ ਡਾਰਕ ਵੈਬ ਹੁੰਦੀ ਆ ਇੱਕ ਦੁਨੀਆ ਵੱਖਰੀ। ਅੱਜ ਕੱਲ੍ਹ ਇਹਨਾਂ ਨੂੰ ਇਹ ਨਹੀਂ ਪਤਾ ਕਿ ਇੰਡੀਅਨ ਏਜੰਸੀਆਂ ਉੱਥੋਂ ਤੱਕ ਵੀ ਪਹੁੰਚੀਆਂ ਹੋਈਆਂ।
ਹੂੰ।
ਇਹਨੇ ਚੱਕ ਕੇ ਬਾਰਾਂ ਸਟੇਟਾਂ ਦੇ ਅਦਾਰੇ ਉਡਾਉਣ ਦੀ ਧਮਕੀ ਦੇ ਦਿੱਤੀ ਉਹਨੂੰ ਫਸਾਉਣ ਵਾਸਤੇ ਮੁੰਡੇ ਨੂੰ। ਉਹਨਾਂ ਨੇ ਚੱਕ ਕੇ ਇਹਦੀ ਲੋਕੇਸ਼ਨ ਲੋਕੇਸ਼ਨ ਟਰੇਸ ਕਰਕੇ ਮਦਰਾਸ ਚੋਂ ਫੜ ਲਈ, ਹੁਣ ਅਹਿਮਦਾਬਾਦ ਲਿਆਂਦੀ ਜਾ ਰਹੀ ਹੈ।
ਜੀ, ਹੁਣ ਭੁਗਤਣਾ ਪੈਣਾ ਖੈਰ, ਹੈ ਨਾ।
ਹਾਂ, ਭੁਗਤਣ ਨਤੀਜੇ ਮਖਸੂਸ ਪੁਰੀਆ।